ਹਰਿਆਣਾ ADGP ਖ਼ੁਦਕੁਸ਼ੀ ਮਾਮਲੇ ਦੇ ਵਿੱਚ ਇੱਕ ਵੱਡਾ ਮੋੜ ਆਇਆ ਹੈ। ਦਰਅਸਲ ਹਰਿਆਣਾ ਦੇ ADGP ਬਾਈ ਪੂਰਨ ਕੁਮਾਰ ਨੇ ਆਪਣੇ ਚੰਡੀਗੜ੍ਹ ਆਵਾਸ ਅਸਥਾਨ ਤੇ ਖੁਦਕੁਸ਼ੀ ਕਰ ਲਈ ਸੀ। ਉਹਨਾਂ ਨੇ ਕੰਨਪੱਟੀ ਤੇ ਗੰਨ ਰੱਖ ਕੇ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ ਅਤੇ ਉਹਨਾਂ ਨੇ ਸੁਸਾਈਡ ਨੋਟ ਦੇ ਵਿੱਚ ਕਈ ਆਈਪੀਐਸ ਅਫਸਰਾਂ ਦੇ ਜਿਹੜੇ ਨਾਮ ਵੀ ਦੱਸੇ ਸਨ ਕਿ ਮੈਨੂੰ ਇਹ ਤੰਗ ਕਰ ਰਹੇ ਸਨ ਅਤੇ ਕਈ ਆਈਏਐਸ ਅਫਸਰਾਂ ਦੇ ਵੀ ਜਿਹੜੇ ਉਹਨਾਂ ਨੇ ਗੰਭੀਰ ਇਲਜ਼ਾਮ ਲਗਾਏ ਸਨ। ਪਰ ਉਸ ਤੋਂ ਬਾਅਦ ਜਿਹੜਾ ਹਰਿਆਣਾ ਸਰਕਾਰ ਦੇ ਵਿੱਚ ਵੀ ਜਿਹੜੀ ਕਾਫੀ ਚਰਚਾ ਚੱਲੀ ਹੈ ਅਤੇ ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਲੋਕਾਂ ਨੂੰ ਸ਼ਾਂਤੀ ਦੀ ਅਪੀਲ ਕੀਤੀ ਸੀ। ਪਰ ਇਸ ਮਾਮਲੇ ਦੇ ਵਿੱਚ ਜਿਹੜਾ ਵੱਡਾ ਮੋੜ ਆਇਆ ਹੈ ਕਿ ਜਿਹੜੇ ਰਾਜਕੁਮਾਰ ਵੇਰਕਾ ਨੇ, ਪੰਜਾਬ ਦੇ ਸਿਆਸੀ ਆਗੂ ਨੇ, ਉਹਨਾਂ ਨੇ ਹਰਿਆਣਾ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ। ਆਓ ਲੈ ਚੱਲਦੇ ਹਾਂ ਵੱਡੀ ਖਬਰ ਦੇ ਵੱਲ। ਹਰਿਆਣਾ ਆਈਪੀਐਸ ਅਧਿਕਾਰੀ ਪੂਰਨ ਕੁਮਾਰ ਦੀ ਆਤਮ ਹੱਤਿਆ ਦੇ ਮਾਮਲੇ ਨੇ ਦੇਸ਼ ਭਰ ਵਿੱਚ ਚਰਚਾ ਛੇੜ ਦਿੱਤੀ ਹੈ। ਇਸ ਮਾਮਲੇ ਨੂੰ ਲੈ ਕੇ congress ਦੇ ਸਾਬਕਾ ਮੰਤਰੀ ਅਤੇ ਦਲਿਤ ਆਗੂ ਡਾਕਟਰ ਰਾਜਕੁਮਾਰ ਵੇਰਕਾ ਨੇ ਹਰਿਆਣਾ ਸਰਕਾਰ ਨੂੰ ਕੜੀ ਚੇਤਾਵਨੀ ਦਿੱਤੀ ਹੈ। ਵੇਰਕਾ ਨੇ ਕਿਹਾ ਕਿ ਇਹ ਦਲਿਤ ਉਤਪੀੜਨ ਨਾਲ ਜੁੜਿਆ ਦੇਸ਼ ਦਾ ਸਭ ਤੋਂ ਵੱਡਾ ਮਾਮਲਾ ਹੈ ਅਤੇ ਸਰਕਾਰ ਇਸ ਵਿੱਚ ਚੁੱਪ ਬੈਠੀ ਹੈ। ਉਹਨਾਂ ਕਿਹਾ ਕਿ ਪੂਰਨ ਕੁਮਾਰ, ਜੋ ਕਿ ਹਰਿਆਣਾ ਪੁਲਿਸ ਵਿੱਚ ADGP ਦੇ ਅਹੁਦੇ ਤੇ ਸਨ, ਉਹਨਾਂ ਨਾਲ ਅਨਿਆਇਕ ਤੌਰ ਤੇ ਵਤੀਰਾ ਕੀਤਾ ਗਿਆ ਸੀ। ਇਹ ਮਾਮਲਾ ਸਿਰਫ ਇੱਕ ਅਧਿਕਾਰੀ ਦੀ ਮੌਤ ਨਹੀਂ, ਸਗੋਂ ਪੂਰੇ ਦਲਿਤ ਸਮਾਜ ਦੇ ਸਨਮਾਨ ਨਾਲ ਜੁੜਿਆ ਹੈ। ਡਾਕਟਰ ਵੇਰਕਾ ਨੇ ਆਰੋਪ ਲਗਾਇਆ ਕਿ ਹਰਿਆਣਾ ਸਰਕਾਰ ਮਗਰਮੱਛ ਦੇ ਹੰਝੂ ਵਹਾ ਰਹੀ ਹੈ, ਪਰ ਅਸਲ ਵਿੱਚ ਦੋਸ਼ੀਆਂ ਵਿਰੁੱਧ ਕੋਈ ਕਾਰਵਾਈ ਨਹੀਂ ਕਰ ਰਹੀ। ਉਹਨਾਂ ਚੇਤਾਵਨੀ ਦਿੰਦਿਆਂ ਕਿਹਾ ਕਿ ਜੇ ਸਰਕਾਰ ਨੇ ਤੁਰੰਤ ਕਾਰਵਾਈ ਨਾ ਕੀਤੀ ਤਾਂ ਪੂਰੇ ਦੇਸ਼ ਦਾ ਦਲਿਤ ਸਮਾਜ ਸੜਕਾਂ ਤੇ ਉਤਰ ਕੇ ਵੱਡਾ ਅੰਦੋਲਨ ਸ਼ੁਰੂ ਕਰੇਗਾ। ਉਹਨਾਂ ਕਿਹਾ ਕਿ ਇਹ ਸਿਰਫ ਇੱਕ ਸੂਬੇ ਦਾ ਮਾਮਲਾ ਨਹੀਂ, ਸਗੋਂ ਭਾਰਤ ਦੇ ਸੰਵਿਧਾਨਿਕ ਅਧਿਕਾਰਾਂ ਨਾਲ ਜੁੜੀ ਚੁਣੌਤੀ ਹੈ। ਡਾਕਟਰ ਵੇਰਕਾ ਨੇ ਕਿਹਾ ਕਿ ਉਹ ਜਲਦੀ ਹੀ ਦਲਿਤ ਆਗੂਆਂ ਅਤੇ ਸਮਾਜਿਕ ਸੰਸਥਾਵਾਂ ਨਾਲ ਮੀਟਿੰਗ ਕਰਕੇ ਰਾਸ਼ਟਰੀ ਪੱਧਰ ਤੇ ਅੰਦੋਲਨ ਦੀ ਰਣਨੀਤੀ ਤਿਆਰ ਕਰਨਗੇ। ਉਹਨਾਂ ਨੇ ਕੇਂਦਰ ਅਤੇ ਰਾਜ ਸਰਕਾਰ ਦੋਵਾਂ ਨੂੰ ਸੰਦੇਸ਼ ਦਿੱਤਾ ਕਿ ਦਲਿਤਾਂ ਦੀ ਆਵਾਜ਼ ਨੂੰ ਅਣਸੁਣੀ ਕਰਨਾ ਹੁਣ ਮਹਿੰਗਾ ਪਵੇਗਾ। ਪੰਜਾਬ ਅਤੇ ਹਰਿਆਣਾ, ਕੁੱਲ ਮਿਲਾ ਕੇ ਭਾਰਤ ਦੀ ਜਿਹੜੀ ਸਿਆਸਤ ਹੈ, ਉਸ ਦੇ ਵਿੱਚ ਵੱਡੀ ਹਲਚਲ ਹੋਣ ਜਾ ਰਹੀ ਹੈ, ਕਿਉਂਕਿ ਰਾਜਕੁਮਾਰ ਵੇਰਕਾ ਨੇ ਜਿਹੜੀ ਵੱਡੀ ਚੇਤਾਵਨੀ ਹਰਿਆਣਾ ਸਰਕਾਰ ਨੂੰ ਦਿੱਤੀ ਹੈ, ਕਿਉਂਕਿ ਬਾਈ ਪੂਰਨ ਕੁਮਾਰ ਨੇ ਖੁਦਕੁਸ਼ੀ ਨੋਟ ਦੇ ਵਿੱਚ ਵੱਡੇ ਅਫਸਰਾਂ ਤੇ ਗੰਭੀਰ ਇਲਜ਼ਾਮ ਲਗਾਏ ਸਨ, ਉਹਨਾਂ ਨੂੰ ਤੰਗ ਕਰਨ ਦੇ ਇਲਜ਼ਾਮ ਲਗਾਏ ਸਨ। ਪਰ ਜਿਹੜੀਆਂ ਖੂਫੀਆ ਰਿਪੋਰਟਾਂ ਜਾਂ ਕੁਝ ਸਰਕਾਰੀ ਰਿਪੋਰਟਾਂ ਸਨ, ਉਸ ਦੇ ਵਿੱਚ ਜਿਹੜੇ ਇਲਜ਼ਾਮ ਸੀ ਉਹ ਬਾਈ ਪੂਰਨ ਕੁਮਾਰ ਦੇ ਜਿਹੜੇ ਪੀਐਸਓ ਸੀ ਉਸ ਦੇ ਉੱਤੇ ਵੀ ਲੱਗੇ ਨੇ ਕਿ ਉਹ ਜਿਹੜੇ ਲੈਣ ਦੇਣ ਦੇ ਜਾਂ ਜ਼ਬਰ ਵਸੂਲਣ ਦੇ ਉਹਨਾਂ ਤੇ ਆਰੋਪ ਲੱਗੇ ਸਨ। ਪਰ ਜਿਹੜਾ ਉਹਨਾਂ ਨੇ ਜਿਹੜਾ ਨੋਟ ਲਿਖਿਆ ਸੀ, ਉਸ ਦੇ ਵਿੱਚ ਬਾਈ ਪੂਰਨ ਕੁਮਾਰ ਨੇ ਸਰਕਾਰੀ ਅਧਿਕਾਰੀਆਂ ਤੇ ਵੱਡੇ ਇਲਜ਼ਾਮ ਲਗਾਏ ਸਨ।
दलित उत्पीड़न का देश में सबसे बड़ा मामला हरियाणा में हुआ है। पूरन कुमार आईपीएस ADGP हरियाणा जिनके साथ नाजायज तौर पे परेशान करने का मामला है और दलित उत्पीड़न का देश का सबसे बड़ा मामला है। और आज मुझे हैरानगी इस बात की है कि आज हरियाणा की सरकार मगरमच्छ के आंसू तो बहा रही है दलितों के नाम पे, लेकिन कार्रवाई नहीं कर रही। आज फिर हम मांग करते हैं और चेतावनी देते हैं कि अगर पूरन कुमार के हत्या के मामले के साथ साथ दलित उत्पीड़न के मामले के तहत उन तमाम अधिकारियों को गिरफ्तार नहीं किया गया, कार्रवाई नहीं हुई, तो पूरे देश का दलित एक बड़े आंदोलन की ओर आगे बढ़ेगा। हरियाणा सरकार को चेतावनी कि फौरी तौर पे कार्रवाई करे।